ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਇਸ ਵੀਡੀਓ ਵਿੱਚ ਆਪਾਂ ਵੈਲਵਟ ਦਾ ਮੈਂ ਸੂਟ ਲੈਤਾ ਸੀ ਤੇ ਇਹਦੀ ਜਿਹੜੀ ਲੈਂਥ ਹੈ ਬਹੁਤ ਘੱਟ ਸੀ, ਇਹਦੀ ਮੈਂ ਲੈਂਥ ਵਧਾਈ ਹੈ ਜੀ। ਆਜੋ ਦੱਸਦੇ ਹਾਂ ਵੀ ਕਿਸ ਤਰ੍ਹਾਂ ਮੈਂ ਵੱਧ ਕੀਤੀ ਇਹਦੀ ਲੈਂਥ। ਜੋ ਇਹ 'ਤੇ ਸੀਨ ਲੱਗੀ ਸੀ ਉਹਨੂੰ ਮੈਂ ਇੱਕ ਵਾਰੀ ਸਾਰੀ ਨੂੰ ਠੀਕ ਹੈ ਪੱਟ ਲਿਆ ਸੀਗਾ, ਮਤਲਬ ਕਿ ਉਧੇੜ ਲਿਆ ਸੀਗਾ ਸਾਰਾ ਘੇਰੇ ਘੇਰੇ ਤੋਂ। ਤੇ ਉਸ ਤੋਂ ਬਾਅਦ ਮੈਂ ਇਹਦੇ ਉੱਪਰ ਇੱਦਾਂ ਉਲਟ ਕਰਕੇ ਠੀਕ ਹੈ ਇਹਨੂੰ ਲੈਸ ਨੂੰ ਰੱਖੂੰਗੀ, ਸੀਨ ਲਾਉਂਗੀ। ਦੋਨੇ ਸਾਈਡਾਂ ਦੀਆਂ ਸਿੱਧੀਆਂ ਨੇ। ਵੀਡੀਓ ਨੂੰ ਦੇਖ ਕੇ ਲਾਈਕ ਜ਼ਰੂਰ ਕਰ ਦਿਓ ਜੀ ਤੇ ਅੱਗੇ ਵੀ ਸ਼ੇਅਰ ਕਰ ਦਿਓ। ਆਪਾਂ ਬਹੁਤ ਸਾਰੇ ਇੱਦਾਂ ਦੇ ਹੈ ਨਾ ਕਮੀਜ਼ ਪਏ ਹੁੰਦੇ ਨੇ ਘਰੇ, ਪਲਾਜ਼ੋ ਵੀ ਪਏ ਹੁੰਦੇ ਨੇ ਜੋ ਥੋੜ੍ਹੇ ਆਪਣੇ ਉੱਚੇ ਹੁੰਦੇ ਨੇ ਤੇ ਆਪਾਂ ਉਹਨਾਂ ਨੂੰ ਵੀਅਰ ਨਹੀਂ ਕਰਦੇ, ਪਰ ਇਸ ਤਰੀਕੇ ਨਾਲ ਆਪਾਂ ਲੈਸ ਲਾ ਕੇ ਉਹਨਾਂ ਨੂੰ ਨੀਵੇਂ ਕਰ ਸਕਦੇ ਹਾਂ ਤੇ ਪਹਿਨ ਸਕਦੇ ਹਾਂ। ਕੋਈ ਵੀ ਇਕੱਲਾ ਵੈਲਵਟ ਦਾ ਨਹੀਂ, ਕੋਈ ਵੀ ਸੂਟ ਹੈ ਤੁਹਾਡਾ, ਅਗਰ ਕੋਈ ਉੱਚਾ ਕਮੀਜ਼ ਉੱਚਾ ਤਾਂ ਤੁਸੀਂ ਲੈਸ ਲਿਆ ਕੇ ਲਾ ਸਕਦੇ ਹੋ ਤੇ ਉਹਨੂੰ ਨੀਵਾਂ ਠੀਕ ਹੈ ਕਰ ਸਕਦੇ ਹੋ। ਪਲਾਜ਼ੋ ਵੀ ਇਹਦਾ ਮੈਂ ਨੀਵਾਂ ਕੀਤਾ ਤੇ ਕਮੀਜ਼ ਵੀ ਨੀਵਾਂ ਕੀਤਾ। ਇੱਧਰੋਂ ਵੀ ਇਸ ਤਰੀਕੇ ਨਾਲ ਮੋੜ ਦਾਂਗੇ, ਥੋੜ੍ਹਾ ਥੋੜ੍ਹਾ ਨੈਟ ਲੱਗਿਆ ਲਾਇਆ ਹੋਇਆ ਉਹਨਾਂ ਨੇ ਸਾਈਡ 'ਤੇ। ਖਿੱਚਣਾ ਨਹੀਂ ਹੈਗਾ ਜੀ, ਕਿਉਂਕਿ ਵੈਲਵਟ ਦਾ ਕੱਪੜਾ ਵੈਸੇ ਹੀ ਬਹੁਤ ਸਟਿਚੇਬਲ ਜਿਹਾ ਹੁੰਦਾ ਜੀ, ਜ਼ਿਆਦਾ ਖਿੱਚੋਗੇ ਤਾਂ ਵਲ ਵੀ ਪੈਣਗੇ ਅਤੇ ਇਹਦੀ ਜਿਹੜੀ ਸ਼ੇਪ ਹੈ ਮਤਲਬ ਲੈਸ ਦੀ ਅਤੇ ਕਮੀਜ਼ ਦੀ ਸਹੀ ਨਹੀਂ ਆਊਗੀ ਖਿੱਚੇ ਤੋਂ। ਸੋਫਟਲੀ ਹੱਥ ਨਾਲ ਲਾਉਣਾ ਤੁਸੀਂ। ਇਸ ਤਰ੍ਹਾਂ ਕੱਟ ਕਰ ਲਾਂਗੇ ਆਪਾਂ। ਫਰੰਟ ਤੇ ਬੈਕ ਤੇ ਦੋਨੇ ਜਗ੍ਹਾ ਤੇ ਠੀਕ ਹੈ ਲਾਵਾਂਗੇ ਆਪਾਂ। ਇੱਥੋਂ ਠੀਕ ਹੈ ਇੱਦਾਂ ਫੋਲਡ ਕਰਕੇ ਇਹਨੂੰ ਆਪਾਂ ਤਰਪਾਈ ਕਰ ਲਾਂਗੇ। ਇੱਥੋਂ ਮੈਂ ਸਾਰੀ ਸੀਨ ਨਹੀਂ ਪੱਟੀ ਹੈਗੀ ਜੀ, ਥੋੜ੍ਹੀ ਜਿਹੀ ਬਸ ਥੋੜ੍ਹਾ ਜਿਹਾ ਉਧੇੜਿਆ ਸੀਗਾ, 1.5-2 ਇੰਚ ਬਸ ਉਧੇੜ ਲਿਆ ਸੀ ਇੱਥੋਂ। ਇਸ ਤਰੀਕੇ ਨਾਲ ਦੇਖੋ, ਨਾਲੇ ਮੈਂ ਜ਼ਿਆਦਾ ਖਿੱਚੀ ਨਹੀਂ, ਫਿਰ ਵੀ ਥੋੜ੍ਹਾ ਜਿਹਾ ਸ਼ੇਪ 'ਚ ਹੈ, ਬਟ ਇੰਨਾ ਨਹੀਂ, ਇੰਨਾ ਕੁ ਤਾਂ ਆਊਗਾ, ਪਰ ਜੇ ਜ਼ਿਆਦਾ ਖਿੱਚੂਗੇ ਤਾਂ ਜ਼ਿਆਦਾ ਹੀ ਫਿਰ ਵਲ ਪੈ ਜਾਣਗੇ ਜੋ ਕਿ ਅੱਛੇ ਨਹੀਂ ਲੱਗਣਗੇ। ਇੱਧਰ ਵੀ ਆਪਾਂ ਸੀਨ ਲਾ ਲਾਂਗੇ।
ਇਹਦੇ ਨਾਲ ਮੈਚ ਕਰਕੇ ਲੈਤੀ ਸੀ ਜੋ ਇਹਦੇ 'ਤੇ ਵਰਕ ਸੀਗਾ ਉੱਪਰ। ਹੁਣ ਠੀਕ ਹੈ, ਪਲਾਜ਼ੋ 'ਤੇ ਇੱਕ ਸਾਈਡ ਮੈਂ ਲਗਾ ਲਈ ਪਲਾਜ਼ੋ ਦੇ, ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਲੱਗੀ ਹੈ, ਅਤੇ ਇੱਕ ਸਾਈਡ ਮੈਂ ਤੁਹਾਨੂੰ ਲਾ ਕੇ ਦਿਖਾਉਂਗੀ। ਲਾਈਕ ਜ਼ਰੂਰ ਕਰ ਦਿਓ ਜੀ ਪਲੀਜ਼ ਵੀਡੀਓ ਨੂੰ ਅਤੇ ਅੱਗੇ ਸ਼ੇਅਰ ਕਰ ਦਿਆ ਕਰੋ। ਮੈਨੂੰ ਨਾ ਕਈ ਵਾਰ ਮੈਸੇਜ ਆਉਂਦੇ ਨੇ ਵੀ ਇੱਦਾਂ ਵੀਡੀਓ ਪਾਓ। ਮੇਰੀਆਂ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਜੀ ਚੈਨਲ 'ਤੇ, ਅਤੇ ਜਿਨ੍ਹਾਂ ਦੇ ਵਿੱਚ ਮੈਂ ਸਾਰਾ ਕੁਛ ਹੀ ਦੱਸਦੀ ਹੁੰਦੀ ਹਾਂ। ਜੋ ਤੁਸੀਂ ਕੁਐਸਚਨ ਕਰਦੇ ਹੋ ਉਹ ਮੈਂ ਸਾਰਾ ਕੁਝ ਦੱਸਿਆ ਹੁੰਦਾ ਵੀਡੀਓ ਦੇ ਵਿੱਚ। ਪਲੀਜ਼ ਵੀਡੀਓ ਸਾਰੀ ਦੇਖਿਆ ਕਰੋ ਤਾਂ ਤੁਹਾਨੂੰ ਸਮਝ ਲੱਗੂਗੀ, ਕਿਉਂਕਿ ਮੇਰਾ ਦੱਸਣ ਦਾ ਤਰੀਕਾ ਵੀ ਇੱਦਾਂ ਹੁੰਦਾ ਜੀ, ਮੈਂ ਪੂਰੀ ਗੱਲ ਸਮਝਾ ਦਿੰਦੀ ਹੁੰਦੀ ਹਾਂ ਵੀ ਜੋ ਸਿੱਖਦੇ ਨੇ ਬਿਗਨਰ ਨੇ, ਅਤੇ ਵੀ ਉਹ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ, ਕੋਈ ਪ੍ਰੋਬਲਮ ਨਾ ਆਵੇ ਸਟਿਚਿੰਗ ਦੇ ਵਿੱਚ। ਇੱਦਾਂ ਆਪਾਂ ਹੁਣ ਇਹਦੇ ਉੱਪਰ ਫਿਰ ਉੱਦਾਂ ਹੀ ਲੈਸ ਨੂੰ, ਠੀਕ ਹੈ, ਉਲਟੀ ਕਰਕੇ ਰੱਖਾਂਗੇ ਇੱਦਾਂ, ਮਤਲਬ ਦੋਨਾਂ ਦੀ ਸਾਈਡ ਸਿੱਧੀ ਹੋ ਜੂਗੀ। ਅਤੇ ਵਧੀਆ ਆਪਣਾ ਮਤਲਬ ਕਿ ਸੂਟ ਇਹ ਮੇਰਾ ਕਿੰਨੇ ਦਿਨਾਂ ਦਾ ਪਿਆ ਸੀ ਜੀ, ਕਿੰਨੇ ਟਾਈਮ ਦਾ, ਅਤੇ ਜਦੋਂ ਮੈਂ ਇਹ ਵੀਅਰ ਕੀਤਾ, ਮੈਂ ਲੈ ਤਾਂ ਆਈ ਸੀ ਇਹ, ਅਤੇ ਬਟ ਇਹ ਉੱਚਾ ਲੱਗਿਆ ਮੈਨੂੰ ਅਤੇ ਮੈਂ ਪਹਿਨਿਆ ਵੀ ਨਹੀਂ, ਪਰ ਫਿਰ ਮੈਂ ਲੈਸ ਲਿਆ ਕੇ ਇਹਦੇ 'ਤੇ ਲਾਈ ਤਾਂ ਇਹ ਹੁਣ ਪਾਉਣ ਲਾਇਕ ਹੋ ਗਿਆ ਹੈ। ਅਤੇ ਇੱਦਾਂ ਹੀ ਤੁਸੀਂ ਵੀ ਕੋਈ ਵੀ, ਠੀਕ ਹੈ, ਕਮੀਜ਼ ਜਾਂ ਪਲਾਜ਼ੋ ਨੀਵਾਂ ਕਰ ਸਕਦੇ ਹੋ। ਟੋਪ ਸਟਿਚ ਲਗਾ ਦਾਂਗੇ ਇੱਕ ਆਪਾਂ ਇਹਦੇ 'ਤੇ ਇੱਦਾਂ। ਹੁਣ ਜਿੰਨਾ ਮੈਂ ਪਲਾਜ਼ੋ ਰੱਖਣਾ ਬਸ ਜਿੰਨੀ ਇਹਦੀ ਸੀਗੀ ਮੂਹਰੋਂ ਬਾਟਮ ਮੂਹਰੀ ਸੀਗੀ ਇਹਦੀ, ਅਤੇ ਉਨੀ ਰੱਖ ਕੇ ਮੈਂ ਸੀਨ ਲਾ ਦੂੰਗੀ। ਫੋਲਡ ਕਰਕੇ ਇੱਦਾਂ, ਠੀਕ ਹੈ, ਸੀਨ ਲੱਗ ਜੂਗੀ ਸਾਰੇ। ਚਲੋ ਜੀ, ਸੀਨ ਆਪਣੀ ਲੱਗ ਗਈ, ਇਹਨੂੰ ਆਪਾਂ ਸਿੱਧਾ ਕਰ ਲਾਂਗੇ ਹੁਣ। ਹੁਣ ਮੈਂ ਤੁਹਾਨੂੰ ਦਿਖਾਉਂਗੀ ਜੀ ਕਿਵੇਂ ਲੱਗੀ ਇਹ ਲੈਸ। ਬਹੁਤ ਹੀ ਸੋਹਣੀ ਲੱਗ ਰਹੀ ਹੈ, ਸ਼ਾਈਨਿੰਗ ਬਹੁਤ ਹੈ ਜੀ ਲੈਸ ਦੇ ਵਿੱਚ, ਕਿਉਂਕਿ ਸਿਲਵਰ ਕਲਰ ਦੇ ਵਿੱਚ ਹੈ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।